ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਤੇ ਤੁਹਾਡਾ ਸਾਰਿਆਂ ਦਾ ਬਹੁਤ ਸਾਰਾ ਸਵਾਗਤ ਹੈ ਜੀ। ਵੀਡੀਓ ਨੂੰ ਪਿਆਰ ਦੇਣ ਲਈ ਧੰਨਵਾਦ। ਤੇ ਜੇ ਸਾਡਾ ਚੈਨਲ ਅੱਜ ਪਹਿਲੀ ਵਾਰੀ ਦੇਖਿਆ ਹੈ, ਫਿਰ ਚੈਨਲ ਫਟਾਫਟ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਬਹੁਤ ਹੀ ਜੈਨੂਇਨ ਪ੍ਰਾਈਸ ਤੇ ਤੁਹਾਡੇ ਲਈ ਬਹੁਤ ਸੋਹਣੀ ਸੋਹਣੀ ਆਈਟਮਾਂ ਡੇਲੀ ਇੰਡੀਆ ਟਾਈਮ ਦੇ ਸਵੇਰੇ 9 ਵਜੇ ਲੈ ਕੇ ਆਉਂਦੇ ਆ ਤੇ ਸੰਡੇ ਨੂੰ ਸ਼ਾਮ ਨੂੰ ਸਵੇਰੇ 11:30 ਵਜੇ। ਤੇ ਲਓ ਜੀ, ਅੱਜ ਫੇਰ ਤੋਂ ਤੁਹਾਡੇ ਵਾਸਤੇ ਬਹੁਤ ਹੀ ਏ ਕਲਾਸ ਚੀਜ਼ਾਂ ਰਾਮਟੈਕਸ ਬ੍ਰਾਂਡ ਦੀਆਂ ਲੈ ਕੇ ਆਂਦੀਆਂ ਆ। ਸਾਰਾ ਸਟਾਕ ਤੁਹਾਨੂੰ ਦਿਖਾਉਣਾ ਹੈ। ਪਹਿਲਾਂ ਤੁਹਾਨੂੰ ਪਿਓਰ ਦੀਆਂ ਆਈਟਮਾਂ ਦਿਖਾਵਾਂਗੇ ਅੱਜ ਸਪੈਸ਼ਲ ਮਹਾਰਾਣੀ। ਦੇਖੋ, ਠੀਕ ਹੈ, ਮਹਾਰਾਣੀ ਦੇ ਨਾਂ ਤੋਂ ਤੁਹਾਨੂੰ ਅੱਜ ਪਿਓਰ ਦੀ ਆਈਟਮ ਦਵਾਂਗੇ, ਬਿਲਕੁਲ ਪਿਓਰ ਦੀ। ਉਸ ਤੋਂ ਬਾਅਦ ਸਾਡੇ ਕੋਲੇ ਆ ਗਿਆ ਜੀ ਆਰਟੈਕਸ ਦਾ ਆਪਣਾ, ਹਾਂ, ਆਰਟੈਕਸ ਦੀ ਮਖਮਲ ਵੈਲਵਟ, ਮਖਮਲ ਦੇ ਨਾਂ ਤੇ ਕੱਢੀ ਆਰਟੈਕਸ ਨੇ।
ਨਹੀਂ, ਆਰਟੈਕਸ ਦੀ ਵੈਲਵਟ।
ਫਿਰ ਤੁਹਾਨੂੰ ਔਰਗੈਂਜ਼ਾ ਦੇ ਪਾਰਟੀ ਵੀਅਰ ਸੂਟ ਦੇਣੇ ਆ, ਫਿਰ ਪਸ਼ਮੀਨਾ ਦੇਣਾ ਤੇ ਹੋਰ ਬਹੁਤ ਸਾਰੀਆਂ ਆਈਟਮਾਂ ਦਵਾਂਗੇ ਅੱਜ ਤੁਹਾਨੂੰ।
ਪਸ਼ਮੀਨਾ ਦੇਣਾ।
ਤੇ ਕਰਦੇ ਹਾਂ ਸ਼ੁਰੂ ਮਹਾਰਾਣੀ ਤੋਂ। ਪਿਓਰ ਦੀ ਆਈਟਮ ਦੇਣ ਲੱਗੀ ਹੈ, ਪਿਓਰ ਔਰਗੈਂਜ਼ਾ ਹੋਊਗਾ ਇਹ, ਠੀਕ ਹੈ ਜੀ। ਅਸੀਂ ਖੁਦ ਵੀ ਪਿਓਰ ਔਰਗੈਂਜ਼ਾ ਅੱਜ ਦੇਖਿਆ ਵੀ ਇਹ ਪਿਓਰ ਔਰਗੈਂਜ਼ਾ ਰਾਮਟੈਕਸ ਦਾ।
ਹਾਂਜੀ,
ਓ ਮਾਈ ਗॉड, ਮੈਂ ਕਹਿੰਦੀ ਹਾਂ 100 ਗ੍ਰਾਮ ਭਾਰ ਹੋਣਾ ਸ਼ਰਟ ਦੇ ਵਿੱਚ, ਬਿਲਕੁਲ ਹੀ ਲਾਈਟ weight। ਦੇਖੋ ਸੂਟ, ਪਹਿਲਾਂ ਤੁਹਾਨੂੰ ਮੈਂ ਹੀ ਦਿਖਾਉਣੀ ਆ ਤਾਂ ਕਿ ਇਹਦਾ ਰੰਗ ਤੁਹਾਨੂੰ ਕਲੀਅਰ ਆ ਜਾਏ।
ਬਿਲਕੁਲ ਸਹੀ ਆਇਆ।
ਬਿਲਕੁਲ ਸਹੀ ਰੰਗ ਦੇਖ ਰਹੇ ਹੋ ਤੁਸੀਂ। ਤੇ ਜਿਹੜਾ ਇਹ ਤੇ ਵਰਕ ਹੋਇਆ ਹੋਇਆ ਇਹ ਬਹੁਤ ਹੀ ਪਿਆਰਾ ਰੇਸ਼ਮ, ਠੀਕ ਹੈ, ਗਲੇ ਦੇ ਉੱਤੇ। ਫਿਰ ਸਾਰੇ ਦੇ ਵਿੱਚ ਤੁਹਾਨੂੰ ਡਾਟਸ ਮਿਲ ਰਹੇ ਆ। ਬਹੁਤ ਹੀ ਜਿਵੇਂ ਦਾ ਨਾਂ ਹੈ ਨਾ ਮਹਾਰਾਣੀ, ਉਵੇਂ ਦਾ ਹੀ ਇਹਦਾ ਮਤਲਬ ਤਿਆਰ ਕੀਤਾ ਇਹਨੂੰ। ਲਾਈਟ weight dots ਨਾਲ ਤੁਹਾਡਾ ਰੈਡੀ ਹੋਇਆ ਹੋਇਆ ਵਿੱਚੋਂ ਭਰਵੀਂ ਲੁੱਕ ਦੇਣ ਲਈ। ਤੇ ਫਿਰ ਘੇਰੇ ਦੇ ਉੱਤੇ ਆ ਕੇ ਤੁਹਾਨੂੰ ਇਹ ਵਾਲੀ ਚੀਜ਼ ਮਿਲ ਰਹੀ ਹੈ, ਠੀਕ ਹੈ, ਬਹੁਤ ਪਿਆਰਾ। ਤੇ ਫੈਬਰਿਕ ਦੇਖੋ ਤੁਸੀਂ, ਲਓ, ਬਹੁਤ ਹੀ ਪਿਆਰਾ ਫੈਬਰਿਕ ਹੈ, ਠੀਕ ਹੈ। ਇਹ ਤੁਹਾਨੂੰ ਮਿਲੂਗਾ ਜੀ ਘੇਰਾ ਖੁੱਲ੍ਹਾ ਡੁੱਲਾ ਮਿਲੂਗਾ, ਕਿਉਂਕਿ ਜਿਹੜਾ ਗਲਾ ਹੈ ਉਹ ਸੈਂਟਰ 'ਚ ਬਣਿਆ ਹੋਇਆ ਹੈ, ਠੀਕ ਹੈ, ਸਭ ਨੂੰ ਸੂਟ ਕਰੂਗਾ। ਤੇ ਇਹਦੀ ਜਿਹੜੀ ਲੈਂਥ ਮਿਲੂਗੀ ਤੁਹਾਨੂੰ, ਉਹ ਤੁਹਾਨੂੰ ਮਿਲੂਗੀ 47, ਹੈ ਨਾ, 47 ਇਹਦੀ 47 ਇੰਚ ਤੱਕ ਇਹਦੀ ਲੈਂਥ ਮਿਲੂਗਾ।
ਇੰਚੀ ਟੇਪ, ਹਾਂਜੀ,
ਜਿਹੜਾ ਵਰਕ ਹੋਇਆ ਹੋਇਆ ਘੇਰੇ ਤੇ ਉਹ ਦੱਸ ਦਿੰਦੀ ਹਾਂ ਕਿੰਨਾ ਹੈ, 35 ਤੱਕ ਤੁਹਾਨੂੰ ਇਹ ਤੇ ਵਰਕ ਮਿਲ ਰਿਹਾ ਹੈ, ਠੀਕ ਹੈ।
35।
35 ਇੰਚ ਤੱਕ ਤੁਹਾਡਾ ਘੇਰੇ ਦੇ ਉੱਤੇ ਤੁਹਾਨੂੰ ਵਰਕ ਮਿਲੂਗਾ। ਤੇ ਨਾਲ ਇਹਦੇ ਤੁਹਾਨੂੰ ਮਿਲੂਗੀ ਇਹ ਵਾਲੀ ਬਾਟਮ, ਪਿਓਰ ਦੇ ਉੱਤੇ ਤੁਹਾਨੂੰ ਬਾਟਮ ਮਿਲੂਗੀ।
ਪਿਓਰ ਬਾਟਮ।
ਬਹੁਤ ਹੀ ਫਾਈਨ ਫੈਬਰਿਕ, ਬਹੁਤ ਹੀ ਫਾਈਨ, ਠੀਕ ਹੈ। ਪਿਓਰ ਦੀ ਤੁਹਾਨੂੰ ਬਾਟਮ ਮਿਲਣੀ ਹੈ ਤੇ ਪਿਓਰ ਦਾ ਹੀ ਤੁਹਾਨੂੰ ਮਿਲਣਾ ਹੈ ਦੁਪੱਟਾ। ਲਓ ਜੀ, ਪਿਓਰ ਔਰਗੈਂਜ਼ਾ, ਜਮਾਂ ਹੀ ਮੈਂ ਕਹਿੰਦੀ ਹਾਂ 100 ਗ੍ਰਾਮ ਭਾਰ ਹੋਣਾ ਸਾਰਾ ਦੁਪੱਟੇ ਦੇ ਵਿੱਚ, ਤਾਂ ਜਮਾਂ ਹੀ ਹੋਰ ਵੀ ਘੱਟ ਹੈ। ਤੇ ਉਹਦੇ ਉੱਤੇ ਵੈਰੀ ਡੀਸੈਂਟ ਵਰਕ, ਹਲੋ ਬਹੁਤ ਸਫਾਈ ਦੇ ਨਾਲ ਕੰਮ ਹੋਇਆ ਹੋਇਆ, ਹਾਈਲਾਈਟ ਆਰੀ ਵਰਕ ਦਾ ਤੇ ਨਾਲ ਡਾਟਸ ਬਣੀ ਹੋਈ ਹੈ, ਠੀਕ ਹੈ। ਆਹ ਲਓ, ਲੁੱਕ ਦੇਖੋ ਸੂਟ ਦੀ, ਬਹੁਤ ਹੀ ਜ਼ਿਆਦਾ ਪੜ੍ਹਿਆ ਲਿਖਿਆ ਸਮਾਰਟ ਸੂਟ, ਸਰਦਾਰੀ ਲੁੱਕ, ਇਸ ਤੋਂ ਬਾਅਦ ਸ਼ਬਦ ਹੀ ਖਤਮ ਹੋ ਜਾਂਦੇ ਆ, ਇੰਨੀ ਪਿਆਰੀ ਆਈਟਮ ਬਣੀ ਹੈ ਇਹ। ਠੀਕ ਹੈ ਜੀ, ਤੇ ਪ੍ਰਾਈਸ ਰਹੂਗਾ ਸੂਟ ਦਾ ਇੰਨੇ ਸੋਹਣੇ ਦਾ
7120 ਰੁਪਏ।
7120 ਰੁਪਏ, 7120, 7120 ਚ ਇਹ ਸੂਟ ਤੁਹਾਡੇ ਘਰ ਆ ਜਾਊਗਾ। ਲਓ ਬੇਟੇ, ਪੂਰਾ ਨਹੀਂ ਖੋਲਦੇ ਸਾਰਾ ਸੂਟ ਨੂੰ, ਕਿਉਂਕਿ ਪਿਓਰ ਦੀ ਆਈਟਮ ਹੈ, ਜਦੋਂ ਇਹਨਾਂ ਦੀਆਂ ਬਾਹਲੀਆਂ ਤਹਿਆਂ ਜਿਹੀਆਂ ਖੁੱਲ੍ਹ ਜਾਂਦੀਆਂ ਨਾ, ਫਿਰ ਓਨਾ ਗੈਟਅਪ ਨਹੀਂ ਆਉਂਦਾ, ਤੁਹਾਡੇ ਕੋਲੇ ਆਉਣਾ ਚੀਜ਼। ਆ ਲਓ ਜੀ, ਦੇਖੋ ਆ ਜੀ ਇਹਦਾ ਦੁਪੱਟਾ, ਇਹਦਾ ਕਲਰ ਤੁਹਾਨੂੰ ਹਾਂ ਸਹੀ ਦੇਖ ਰਿਹਾ ਤੁਸੀਂ ਇਹ ਕਲਰ।
ਬਿਲਕੁਲ ਸਹੀ ਆਇਆ।
ਲਓ ਜੀ, ਠੀਕ ਹੈ, ਇਹ ਕਲਰ ਤੁਹਾਨੂੰ ਆਊਗਾ ਜੀ ਅਗਲੇ ਸੂਟ ਦਾ। ਠੀਕ ਹੈ, 2 ਨੰਬਰ ਟੈਸਲਸ ਹੈਗੇ ਹੈ ਸਾਈਡ ਤੇ।
2 ਨੰਬਰ
ਲਓ ਆ ਲਓ, ਅਗਲਾ ਆ ਗਿਆ ਤੁਹਾਡੇ ਕੋਲ ਗ੍ਰੇ ਫੈਮਿਲੀ, ਹਾਂ, ਤੇ ਉਹਦੇ ਨਾਲ ਤੁਹਾਨੂੰ ਇਹ ਵਾਲੀ ਮਿਲ ਰਹੀ ਹੈ ਪਿਓਰ ਸਿਲਕ ਦੀਆਂ ਬਾਟਮਸ ਹੈ ਇਹਦੇ ਨਾਲ, ਤੇ ਸਿਲਕ ਦੇਖੋ ਤੁਸੀਂ, ਤੇ ਪਿਓਰ ਔਰਗੈਂਜ਼ਾ ਦੀ ਸ਼ਰਟ, ਪਿਓਰ ਔਰਗੈਂਜ਼ਾ ਦੀ ਹੀ ਮਿਲੂਗੀ ਤੁਹਾਨੂੰ ਬਾਟਮ।
ਗ੍ਰੇ ਫੈਮਿਲੀ ਆ। ਦੁਪੱਟੇ ਦੀ ਲੁੱਕ ਦਿਖਾ ਦਿਓ ਮਾੜੀ ਜਿਹੀ।
ਉਹਦੀ ਲੁੱਕ ਦਿਖਾਉਣੀ ਤੁਹਾਨੂੰ, ਆਹ ਲੁੱਕ ਆਊਗੀ। ਲਓ, ਠੀਕ ਹੈ, ਬਹੁਤ ਹੀ ਪਿਆਰੀ ਆਈਟਮ ਤਿਆਰ ਹੋਈ ਵੀ ਹੈ, ਵੈਰੀ ਸਮਾਰਟ। ਲਓ 7120 ਚ ਬਹੁਤ ਜ਼ਿਆਦਾ ਪਿਆਰੀ ਕਲਰ ਚੂਜ਼ ਕੀਤੀ ਹੈ ਫਰਮ ਨੇ। ਲਓ ਫੈਬਰਿਕ ਦੇਖੋ, ਐਨ ਲਸ਼ ਲਸ਼ ਕਰਦਾ ਸੂਟ, 3-3 ਮੀਟਰ ਦੀਆਂ ਸਲਵਾਰਾਂ ਤੇ ਨਾਲ ਇਹ ਤੁਹਾਨੂੰ ਮਿਲ ਰਿਹਾ ਜੀ ਗੈਟਅਪ ਸ਼ਰਟ ਦੀ, ਤੇ ਇਹ ਆ ਗਿਆ ਤੁਹਾਡਾ ਦੁਪੱਟਾ।
ਦੁਪੱਟਾ
70 ਸੌਰੀ 7120, 7120 ਦੇ ਵਿੱਚ ਸੂਟ ਤੁਹਾਡੇ ਘਰ ਆਉਣਾ।
20
ਸਿਲੈਕਟਡ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, ਫਿਰ ਉਹਨਾਂ ਦੇ ਉਸ ਹਿਸਾਬ ਦੇ ਰੇਟ ਹੁੰਦੇ ਨੇ। ਤਾਂ ਸਰਦਾਰੀ ਆਈਟਮ, ਮਤਲਬ ਇਹ ਨਹੀਂ ਹੈਗਾ ਕਿ ਪਾਰਟੀ 'ਚ ਹਰੇਕ ਨੇ ਇਸ ਤਰ੍ਹਾਂ ਦੀ ਬਿਊਟੀਫੁਲ ਜੀ ਯੂਨੀਕ ਜੀ ਚੀਜ਼ ਪਹਿਨੀ ਹੋਊਗੀ ਕਿਸੇ ਨੇ, ਇੰਨੀ ਪਿਆਰੀ ਆਈਟਮ ਹੈ। ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਹਾਂ ਇੱਕ ਹੋਰ ਪਾਰਟੀ ਵੀਅਰ, ਇਹ ਵੀ ਰਾਮਟੈਕਸ ਦਾ ਹੀ ਹੈ। ਲਓ ਆ ਲਓ,
ਬੈਕ
ਫੁੱਲੀ ਪਾਰਟੀ ਵੀਅਰ ਸੂਟ। ਇਹਦਾ ਯੂਨੀਕਨੈਸ ਬਹੁਤ ਸੋਹਣੀ ਹੈ, ਇਹਦਾ ਡਿਜ਼ਾਈਨਿੰਗ ਬਹੁਤ ਪਿਆਰੀ ਹੈ। ਪਹਿਲਾਂ ਤਾਂ ਇਹਦੇ ਵਿੱਚ ਤੁਸੀਂ ਦੇਖੋ ਸਾਰੇ ਦੇ ਵਿੱਚ ਤੁਹਾਨੂੰ ਇਹ ਰੇਸ਼ਮ ਵਰਕ ਮਿਲ ਰਿਹਾ, ਨਾਲ ਜ਼ੀਰੋ ਸਾਈਜ਼ ਦੀ ਵਾਟਰ ਕਲਰ ਦੀ ਸਿੱਪੀ ਮਿਲ ਰਹੀ ਹੈ ਤੁਹਾਨੂੰ। ਠੀਕ ਹੈ, ਫਿਰ ਆਹ ਘੇਰੇ ਦੇ ਉੱਤੇ ਤੁਹਾਨੂੰ ਹੈਂਡ ਵਰਕ ਮਿਲ ਰਿਹਾ, ਕਲਰਫੁਲ ਲੁੱਕ ਦਿੱਤੀ ਹੈ ਘੇਰੇ ਨੂੰ, ਉਹਦੇ ਉੱਤੇ ਤੁਹਾਨੂੰ ਬਹੁਤ ਸਾਰਾ ਹੈਂਡ ਵਰਕ ਸਿੱਪੀ ਦਾ। ਠੀਕ, ਤੇ ਦੋ ਜਗ੍ਹਾ ਤੇ ਤੁਹਾਨੂੰ ਲੇਸ ਇਨਸਰਟ ਕਰਕੇ ਦਿੱਤੀ, ਇੱਕ ਇੱਥੇ ਦਿੱਤੀ ਹੈ, ਇੱਕ ਨੀਚੇ ਬਾਰਡਰ ਤੇ ਦਿੱਤੀ ਹੈ। ਤੇ ਸਾਰੇ ਦੇ ਵਿੱਚ ਤੁਹਾਨੂੰ ਇਹ
ਚੈਸਟ ਏਰੀਆ ਤੇ ਕਲਰਫੁਲ
ਫਿਰ ਤੁਹਾਨੂੰ ਆ ਚੈਸਟ ਏਰੀਆ ਤੇ ਮਿਲੂਗਾ ਡਿਜ਼ਾਈਨ, ਆਹ ਵਾਲਾ ਤੁਹਾਡੇ ਚੈਸਟ ਏਰੀਆ ਤੇ ਆ ਜਾਊਗਾ, ਜਿਹਦੇ ਵਿੱਚ ਸਾਰੇ 'ਚ ਦੇਖੋ ਤੁਸੀਂ ਭਰ ਕੇ ਤੁਹਾਨੂੰ ਸਿੱਪੀ ਵਰਕ ਦਿੱਤਾ ਹੈ। ਠੀਕ ਹੈ, ਫਿਰ ਆਹ ਜਿਹੜੀ ਚੀਜ਼ ਦਿਸਦੀ ਹੈ ਤੁਹਾਨੂੰ, ਇਹ ਤੁਹਾਡੇ ਸ਼ੋਲਡਰ ਤੇ ਆਊਗੀ, ਇੱਥੇ ਆਊਗੀ।
ਸ਼ੋਲਡਰ ਤੇ,
ਠੀਕ ਹੈ, ਅਪਰ ਏਰੀਆ ਦੇ ਵਿੱਚ। ਹੁਣ ਮੈਂ ਤੁਹਾਨੂੰ ਇਹਦਾ ਬੈਕ ਬਾਰਡਰ ਵੀ ਦਿਖਾਉਣੀ ਹੈ, ਕਈਆਂ ਨੂੰ ਐਂ ਲੱਗੂਗਾ ਵੀ ਬੈਕ ਬਾਰਡਰ ਹੈ, ਨਹੀਂ ਬੈਕ ਬਾਰਡਰ ਨਹੀਂ ਹੈ, ਬੈਕ ਬਾਰਡਰ ਇਹ ਹੈ, ਸਾਰੇ 'ਚ ਵਰਕ ਬੈਕ ਤੇ ਵੀ ਮਿਲੂਗਾ ਤੁਹਾਨੂੰ।
ਬੈਕ ਵੀ ਸਾਰੀ।
ਇਹ ਤੁਹਾਡਾ ਬੈਕ ਬਾਰਡਰ ਹੈ। ਠੀਕ ਹੈ, ਜਾਂ ਤੁਸੀਂ ਇਹਨੂੰ ਬੈਕ ਬਾਰਡਰ ਬਣਾ ਲਿਓ ਤੇ ਇਹ ਬਾਰਡਰ ਬਾਹਾਂ ਤੇ ਲੈ ਲਿਓ।
ਹਾਂਜੀ,
ਮਤਲਬ ਤੁਹਾਨੂੰ ਸ਼ਰਟ ਹੈ ਜਿਹੜੀ ਉਹ 3 ਮੀਟਰ ਦੀ ਮਿਲ ਰਹੀ ਹੈ, 3 ਮੀਟਰ ਦੀ ਸ਼ਰਟ, 3 ਮੀਟਰ ਦੀ ਬਾਟਮ। ਇਹ ਬਾਹਾਂ ਦਾ ਹੀ ਲੈ ਲਿਓ, ਇਹ ਤੁਹਾਡਾ ਬੈਕ ਤੇ ਆ ਜਾਊਗਾ, ਹਨਾ, ਬੈਕ ਘੇਰੇ ਤੇ ਆ ਜਾਊਗਾ। ਤੇ ਇਹ ਆ ਗਿਆ ਜੀ ਤੁਹਾਡਾ 3 ਮੀਟਰ ਦਾ ਸ਼ਰਟ, ਪੂਰਾ ਖੂਬਸੂਰਤ, ਤੇ ਔਰਗੈਂਜ਼ਾ ਬਹੁਤ ਫਾਈਨ ਲੱਗਿਆ ਹੋਇਆ ਇਹਨੂੰ ਵੀ, ਬਹੁਤ ਪਿਆਰਾ ਔਰਗੈਂਜ਼ਾ ਦਾ ਬੇਸ ਲੱਗਿਆ ਹੋਇਆ। ਤੇ ਇਹ ਤੁਹਾਨੂੰ ਮਿਲੂ ਇਹਦੇ ਨਾਲ ਕਰੇਪ ਦੀ ਬਾਟਮ, ਪੂਰੀ ਐਨ ਲਸ਼ ਲਸ਼ ਕਰਦੀ, ਠੀਕ ਹੈ। 3 ਮੀਟਰ ਦੀ ਬਾਟਮ, 3 ਮੀਟਰ ਦੀ ਸ਼ਰਟ। ਕਲਰ ਤੁਹਾਡੇ ਕੋਲੇ ਆ ਗਿਆ ਬਹੁਤ ਪਿਆਰਾ ਜਿਹਾ, ਤੇ ਨਾਲ ਤੁਹਾਨੂੰ ਮਿਲੂਗਾ ਇਹ ਵਾਲਾ ਦੁਪੱਟਾ, ਔਰਗੈਂਜ਼ਾ ਦਾ ਹੀ ਮਿਲੂਗਾ ਦੁਪੱਟਾ ਪ੍ਰਿੰਟਡ, ਠੀਕ ਹੈ। ਤੇ ਪ੍ਰਿੰਟ ਬਹੁਤ ਖੂਬਸੂਰਤ, ਖੁੱਲੇ ਵਰ ਦਾ ਹੋਊਗਾ, ਐਨ ਪੂਰਾ ਵੱਡਾ, ਤੇ ਨਾਲ ਇਹ ਵਾਲੀ ਲੱਗੀ ਹੋਊਗੀ ਇਹਨੂੰ ਔਰਗੈਂਜ਼ਾ ਦੀ ਲੇਸ, ਠੀਕ ਹੈ ਜੀ। ਪ੍ਰਾਈਸ ਮਿਲੂਗਾ ਸੂਟ ਦਾ
3720 ਰੁਪਏ।
3720, 3720 ਰੁਪਏ ਦੇ ਵਿੱਚ ਇਹ ਪੂਰਾ ਪਾਰਟੀ ਵੀਅਰ ਸੂਟ ਤੁਹਾਡੇ ਘਰ ਆਉਣਾ ਹੈ, 6 ਮੀਟਰ ਦਾ। ਨੈਕਸਟ ਆਊਗਾ ਜੀ ਇਹਦੇ ਵਿੱਚ ਇਹ ਕਲਰ, ਅਗਲਾ ਕਲਰ ਤੁਹਾਨੂੰ ਇਹ ਮਿਲੂਗਾ। ਕਲਰ ਹੀ ਨੋਟ ਕਰਨਾ ਹੈ ਹੁਣ, ਬਾਕੀ ਤਾਂ ਸਾਰੀ ਚੀਜ਼ ਸੇਮ ਹੀ ਹੈ, ਠੀਕ ਹੈ ਜੀ। 3720 ਦੇ ਵਿੱਚ ਬਿਊਟੀਫੁਲ ਸੂਟ ਤੁਹਾਡੇ ਘਰ ਆਉਣਾ ਹੈ। ਨੈਕਸਟ ਇਹ ਆ ਗਿਆ, ਬਹੁਤ ਹੀ ਲਾਈਟ ਜਿਹਾ ਕਲਰ ਹੈ, ਲਾਈਟ ਕਿਹੜਾ, ਹਾਂ ਬਸ ਸੇਮ ਹੀ ਦੇਖ ਲਿਆ ਤੁਸੀਂ।
ਸੇਮ ਆਇਆ।
ਫਿਰ ਹੁਣ ਮੈਂ ਤੁਹਾਨੂੰ ਹੁਣ ਨਹੀਂ ਕੁਝ ਵੀ ਬੋਲਦੀ, ਫਿਰ ਮੈਂ ਤਾਂ ਕੁਛ ਨਾ ਕੁਛ ਗਲਤੀ ਨਾਮ ਰੱਖ ਦੇਣਾ ਇਹਦਾ, ਠੀਕ ਹੈ। ਹਲੋ ਲੁੱਕ ਦੇਖੋ ਸੂਟ ਦੀ, ਪਏ ਸੂਟ ਦਾ ਹੀ ਰੋਬ ਬਹੁਤ ਹੈ। 3720 ਚ ਸ਼ਿਪਿੰਗ ਕੋਈ ਨਹੀਂ ਦੇਣੀ ਤੁਸੀਂ ਐਕਸਟਰਾ। ਲਓ ਜੀ, ਅਗਲਾ ਆ ਗਿਆ ਇਹ ਸੂਟ, ਠੀਕ ਹੈ ਜੀ। ਹਲੋ ਬਹੁਤ ਪਿਆਰੀ ਆਈਟਮ ਹੈ, ਸੋਚਣ ਦਾ ਪੁਆਇੰਟ ਹੀ ਨਹੀਂਗਾ, ਬਹੁਤ ਸੋਹਣਾ ਸੂਟ ਤੁਹਾਡੇ ਕੋਲੇ ਪਹੁੰਚਣਾ ਹੈ। ਤੇ ਹੁਣ ਤੁਹਾਨੂੰ ਦਿੰਨੇ ਆ ਪਸ਼ਮੀਨਾ।
ਪਸ਼ਮੀਨਾ।
ਹੁਣ ਪਹਿਲਾਂ ਆਪਾਂ ਰਾਮਟੈਕਸ ਦੀ ਸਾਰਾ ਪੂਰਾ ਕਰ ਦਈਏ, ਫਿਰ ਆਪਾਂ ਆਰਟਿਸਟ ਦੀ ਤੁਹਾਨੂੰ ਵੈਲਵਟ ਦਿਖਾਵਾਂਗੇ। ਲਓ ਜੀ, ਇਹ ਤਾਂ ਇੰਨਾ ਕੁ ਪਿਆਰਾ ਸੂਟ ਹੈ ਵੀ ਮੇਰਾ ਵੀ ਕੰਟਰੋਲ ਔਖਾ ਹੀ ਹੋਇਆ ਹੈ, ਠੀਕ ਹੈ। ਪਹਿਲਾਂ ਤਾਂ ਇਹਦਾ ਖੂਬਸੂਰਤੀ ਹੈ ਇਹਦੀ, ਜਿਹੜਾ ਇਹ 'ਚ ਆਹ ਚੈੱਕ ਦਿਖ ਰਿਹਾ ਹੈ, ਆਹ ਦੇਖੋ ਬਰੀਕ ਬਰੀਕ ਚੈੱਕ ਦਿਖ ਰਿਹਾ ਤੇ ਫਾਈਨ ਫੈਬਰਿਕ, ਠੀਕ ਹੈ।
ਹਾਂਜੀ ਹਾਂਜੀ।
ਤੇ ਆਹ ਤੁਹਾਨੂੰ ਮਿਲੂਗਾ ਜੀ ਵਰਕ, ਸਾਰਾ ਤੁਹਾਨੂੰ ਵਰਕ ਮਿਲ ਰਿਹਾ, ਬਹੁਤ ਹੀ ਖੂਬਸੂਰਤ ਲੱਗ ਰਿਹਾ। ਇਹ 'ਚ ਪ੍ਰਿੰਟ ਨਹੀਂ ਹੈ ਕੋਈ ਵੀ। ਤੇ ਫਿਰ ਤੁਹਾਨੂੰ ਮਿਲੂਗਾ ਜੀ ਇਹਦੇ ਕਲਰ ਚੇਂਜ ਹੋ ਗਿਆ, ਜਿਹੜੀ ਇਹਦੀ ਬੁਣਤੀ ਉਹਦੇ 'ਚ ਇਹ ਵਾਲਾ ਕਲਰ ਡਾਰਕ ਹੋ ਗਿਆ ਨੀਚੇ ਆ ਕੇ, ਫਿਰ ਉਹਦੇ ਉੱਤੇ ਬਣੇ ਹੋਏ ਦੋ ਫੁੱਲ ਵਰਕ ਦੇ, ਠੀਕ ਹੈ। ਬਹੁਤ ਪਿਆਰਾ ਲੱਗ ਰਿਹਾ ਸੂਟ, ਬਹੁਤ ਹੀ ਪਿਆਰਾ ਵਾਈਨ ਕਲਰ ਹੈ ਤੇ ਉਹਦੇ ਉੱਤੇ ਇਹ ਲੁੱਕ ਦੇ ਰਿਹਾ, ਦੋ ਫੁੱਲਾਂ ਦਾ ਘੇਰਾ, ਠੀਕ ਹੈ। ਫਿਰ ਤੁਹਾਨੂੰ ਪੱਟੀ ਫਿਨਿਸ਼ ਦਿੱਤੀ ਹੈ ਤੇ 5 ਮੀਟਰ ਰਨਿੰਗ 'ਚ ਸੂਟ ਹੈ, ਠੀਕ ਹੈ ਜੀ। ਤੇ ਨਾਲ ਤੁਹਾਨੂੰ ਮਿਲੂਗਾ ਇਹ ਸ਼ਾਲ ਦੁਪੱਟਾ, ਪਤਲਾ ਸ਼ਾਲ ਬਿਲਕੁਲ, ਬਹੁਤ ਹੀ ਫਾਈਨ, ਤੇ ਹੁਣ ਇਹਦੇ ਉੱਤੇ ਦੇਖੋ ਤੁਸੀਂ, ਪ੍ਰਿੰਟ ਹੈ ਪਰ ਬਿਲਕੁਲ ਉਹੀ, ਤੁਸੀਂ ਨੇੜੇ ਕਰਕੇ ਦਿਖਾਇਓ। ਲਓ, ਤੁਸੀਂ ਹੱਥ ਲਾ ਕੇ ਦੇਖੋਗੇ ਵੀ ਇਹ ਤਾਂ ਕਢਾਈ ਹੈ।
ਵਰਕਾ।
ਹਾਂ, ਬਿਲਕੁਲ ਉਹੀ ਚੀਜ਼ ਚੱਕੀ ਹੋਈ ਹੈ, ਸੇਮ ਜਿਹੜੀ ਉਹਦੀ ਫੋਟੋ ਖਿੱਚ ਕੇ ਆਈ ਹੋਣੀ ਹੈ ਨਾ, ਉਹ ਵਾਲੀ ਚੀਜ਼। ਲਓ, ਖੁੱਲਾ ਡੁੱਲਾ ਤੇ ਉਹਨੂੰ ਲੱਗੀ ਹੋਈ ਹੈ ਲੇਸ। ਆ ਦੇਖੋ, ਬੁਣਤੀ 'ਚ ਪਤਾ ਲੱਗਦਾ ਵੀ ਸ਼ਾਲ ਹੈ, ਠੀਕ ਹੈ।
ਹਾਂਜੀ,
ਨਿੱਘਾ ਸ਼ਾਲ, ਬਹੁਤ ਪਿਆਰਾ। ਤੇ ਪ੍ਰਾਈਸ ਰੱਖਿਆ ਫਰਮ ਨੇ ਬਿਲਕੁਲ ਹੀ ਰੀਜ਼ਨੇਬਲ, ਬਹੁਤ ਹੀ ਜ਼ਿਆਦਾ, ਸਿਰਫ 2220 ਰੁਪਏ।
ਬਿਲਕੁਲ ਹੀ 2220।
ਇੰਨਾ ਪਿਆਰਾ ਸੂਟ ਸਿਰਫ 2220 ਰੁਪਏ ਦੇ ਵਿੱਚ ਤੁਹਾਡੇ ਕੋਲੇ ਰੈਡੀ ਹੋ ਜਾਣਾ, ਤੁਹਾਡਾ ਘਰ ਪਹੁੰਚ ਜਾਣਾ ਹੈ, ਠੀਕ ਹੈ ਜੀ। ਵਿਦਆਊਟ ਲਾਈਨਿੰਗ ਬਣਾ ਸਕਦੇ ਹੋ, ਲਾਈਨਿੰਗ ਲਵਾਉਣੀ ਹੋਈ ਤੁਹਾਡੀ ਮਰਜ਼ੀ ਹੈ। ਲਓ ਜੀ, ਅਗਲਾ ਕਲਰ ਆ ਗਿਆ ਬਾਟਲ ਗ੍ਰੀਨ। ਖੋਲੂੰਗੀ ਮੈਂ ਇਹਨੂੰ ਵੀ ਕਿਉਂਕਿ ਬਾਰਡਰ ਕੰਟਰਾਸਟ ਜੀ ਹੈ ਨਾ। ਆ ਲਓ,
ਇੱਕ ਟੋਨ ਡਾਰਕ ਬਸ
ਹਾਂ, ਇੱਕ ਟੋਨ ਡਾਰਕ ਥੋੜਾ ਬਾਰਡਰ ਹੈ, ਠੀਕ ਹੈ। ਤੇ ਇਹ ਦੇਖੋ ਬਾਟਲ ਗ੍ਰੀਨ ਬਹੁਤ ਖੂਬਸੂਰਤ ਵਾਲਾ, ਠੀਕ ਹੈ। ਤੇ ਖਾਲੀਪਨ ਨਹੀਂ ਲੱਗਦਾ ਕਿਉਂਕਿ ਵਿੱਚ ਚੈੱਕ ਜਿਹਾ ਬਣਿਆ ਹੋਇਆ, ਉਹਦੇ ਕਰਕੇ ਲੁੱਕ ਬਹੁਤ ਸੋਹਣੀ ਆ ਰਹੀ ਹੈ ਸੂਟ ਦੀ।
ਲਾਈਨ ਚੈੱਕ ਹਾਂਜੀ।
ਲਓ ਜੀ, 2220 ਚ ਤਾਂ ਜਮੀ ਕੋਈ ਛੱਡਣ ਵਾਲੀ ਗੱਲ ਹੀ ਨਹੀਂ, ਇੰਨਾ ਸੋਹਣਾ ਸੂਟ ਵਰਕ ਵਾਲਾ ਤੇ ਵਿਦ ਸ਼ਾਲ, ਉਹ ਵੀ ਲੇਸ ਲੂਸ ਲਾ ਕੇ ਰੈਡੀ ਹੋਇਆ ਵਿਆ। ਤੇ ਤੁਸੀਂ ਕੁਝ ਨਹੀਂ ਕਰਨਾ, ਸਿੰਪਲ ਸਟਿਚ ਕਰਾਉਣਾ ਹੈ ਤੇ ਪਾਉਣਾ ਹੈ, ਹੋਰ ਕੁਝ ਨਹੀਂ ਇਹਦੇ ਚ ਕਰਨ ਨੂੰ ਹੈਗਾ, ਕਿਉਂਕਿ ਡਿਜ਼ਾਈਨਿੰਗ ਗਲੇ ਦੀ ਵੀ ਹੋਈ ਪਈ ਹੈ ਤੇ ਘੇਰੇ ਦੀ ਵੀ ਹੋਈ ਪਈ ਹੈ, ਠੀਕ ਹੈ। ਲਓ, ਇਹ ਹੈਗਾ ਜੀ ਰਸਟ ਜਿਹਾ, ਰਸਟੀ ਕਾਪਰ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਹੈ, ਠੀਕ ਹੈ।
ਰਸਟੀ ਕਾਪਰ ਜਿਹੜਾ, ਹਾਂਜੀ।
ਲਓ, 2220 ਚ ਸੂਟ ਤੁਹਾਡੇ ਘਰ ਪਹੁੰਚ ਜੂਗਾ। ਅਗਲਾ ਆ ਗਿਆ ਜੀ ਪੈਟਰੋਲ ਟਾਈਪ, ਬਾਰਡਰ ਤਾਂ ਪੈਟਰੋਲ ਜਿਹਾ, ਉੱਪਰੋਂ ਦੇਖਦੇ ਹਾਂ। ਹਲੋ, ਹੈ ਤਾਂ ਪੈਟਰੋਲ ਬਲੂ ਜਿਹਾ ਹੀ ਹੈ, ਡਬਲ ਲੁੱਕ ਆ ਰਹੀ ਹੈ ਨਾ। ਹਲੋ, ਡਬਲ ਟੋਨ ਜਿਹਾ ਹੀ ਹੈ ਇਹ ਪਸ਼ਮੀਨਾ, ਬਹੁਤ ਪਿਆਰਾ, ਠੀਕ ਹੈ। ਤੇ ਲਓ, ਸਮਾਰਟ ਫੈਬਰਿਕ ਹੈ ਬਹੁਤ, ਇਹ ਨਹੀਂ ਕਿ ਮੋਟਾ ਮੋਟਾ ਹੈ, ਉਹ ਨਹੀਂ ਹੈ। ਲਓ ਜੀ, ਇਹ ਤੁਹਾਨੂੰ ਮਿਲ ਰਿਹਾ 2220 ਚ।
ਹੁਣ ਆ
ਆਰਟੈਕਸ ਨੇ ਨਾ ਇੱਕ ਲੇਟੈਸਟ ਵੈਲਵਟ ਦੇ ਉੱਤੇ ਆਈਟਮ ਕੱਢੀ ਹੈ, ਮਖਮਲ। ਕੈਟਾਲੌਗ ਦਾ ਨਾਂ ਹੈ ਮਖਮਲ, ਜਿਹੋ ਜਿਹਾ ਨਾਂ ਹੈ ਉਹੋ ਜਿਹਾ ਫੈਬਰਿਕ ਹੈ, ਸੱਚਮੁੱਚ ਮਖਮਲ ਹੀ ਹੈ। ਸਾਰੇ ਦੇ ਵਿੱਚ ਹੈਂਡ ਵਰਕ ਦਾ ਟੱਚ ਹੈ ਵਿੱਚ ਵਿੱਚ, ਨਾਲ ਸਰਵੋਸਕੀ ਆ ਦੇਖੋ, ਠੀਕ ਹੈ। ਤੇ ਪ੍ਰਿੰਟਿੰਗ ਬਹੁਤ ਪਿਆਰੀ ਜੀ ਹੈ ਗ੍ਰੀਨ ਦੇ ਉੱਤੇ, ਤੇ ਫਿਰ ਤੁਹਾਨੂੰ ਮਿਲ ਰਿਹਾ ਇਹ ਵਾਲਾ ਘੇਰਾ, ਠੀਕ ਹੈ। ਤੇ ਉਹਦੇ ਉੱਤੇ ਵੀ ਸਾਰਾ ਹੈਂਡ ਵਰਕ ਮਿਲ ਰਿਹਾ ਤੁਹਾਨੂੰ ਘੇਰੇ ਤੇ, ਬਹੁਤ ਸੋਹਣਾ। ਤੇ ਫਿਰ ਤੁਹਾਨੂੰ ਮਿਲੂਗਾ ਜੀ ਇਹਦੇ ਇਹ ਵਾਲਾ ਬਾਟਮ, ਮਹਿੰਦੀ ਕਲਰ ਦਾ ਬਾਟਮ ਮਿਲੂਗਾ ਤੁਹਾਨੂੰ ਪਸ਼ਮੀਨੇ ਦਾ, ਕੋਈ ਲੋਈ ਨਹੀਂ ਆਉਣੀ, ਕੁਝ ਨਹੀਂ ਹੋਣਾ।
ਮਹਿੰਦੀ ਕਲਰ ਦਾ ਪਸ਼ਮੀਨੇ ਦਾ।
ਤੇ ਇੱਧਰ ਆ ਗਈਆਂ ਜੀ ਇਹਦੀਆਂ ਬਾਹਾਂ, ਯਾਨੀ ਕਿ ਤੁਹਾਨੂੰ 6 ਮੀਟਰ ਫੈਬਰਿਕ ਮਿਲਣਾ ਹੈ, ਠੀਕ ਹੈ। ਇਹ ਤੁਹਾਨੂੰ ਬਾਹਾਂ ਮਿਲਣਗੀਆਂ, ਇਹ ਬੈਕ ਬਾਰਡਰ ਆ ਗਿਆ। ਸ਼ਰਟ ਦੀ ਡਿਟੇਲ ਹੋ ਗਈ, ਬਾਟਮ ਤੁਹਾਨੂੰ ਦੱਸਤੀ 3 ਮੀਟਰ ਦੀ ਮਿਲੂਗੀ ਪਸ਼ਮੀਨੇ ਦੀ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਦਿਖਾਉਣੀ ਇਹਦਾ ਦੁਪੱਟਾ, ਚਨੌਨ ਦਾ ਦੁਪੱਟਾ ਮਿਲੂਗਾ ਇਹਦੇ ਨਾਲ ਤੁਹਾਨੂੰ। ਇਹਦਾ ਵੀ ਪ੍ਰਾਈਸ ਫਰਮ ਨੇ ਬਹੁਤ ਹੀ ਪਿਆਰਾ ਕੱਢਿਆ, ਪਹਿਲਾਂ ਵੀ ਦਿੱਤੇ ਆਪਾਂ ਤੁਹਾਨੂੰ ਮਤਲਬ ਵੈਲਵਟ ਦੇ ਸੂਟ, ਇਹਦਾ ਤਾਂ ਪ੍ਰਾਈਸ ਬਹੁਤ ਹੀ ਜ਼ਿਆਦਾ ਪਿਆਰਾ ਕੱਢਿਆ। ਲਓ, ਆਹ ਤੁਹਾਨੂੰ ਚਨੌਨ ਦਾ ਦੁਪੱਟਾ ਮਿਲੂਗਾ, ਠੀਕ ਹੈ, ਸੇਮ ਪ੍ਰਿੰਟ ਦਾ। ਤੇ ਪ੍ਰਾਈਸ ਮਿਲੂਗਾ ਤੁਹਾਨੂੰ ਸਿਰਫ 2595 ਰੁਪਏ, 2595।
2595। 95।
ਲਓ ਜੀ, ਅਗਲਾ ਦੇਖੋ, ਸੇਮ ਦਾ ਕਲਰ, ਠੀਕ ਹੈ, ਉਸੇ ਪ੍ਰਿੰਟ ਦਾ ਦੂਸਰਾ ਕਲਰ।
ਹਾਂਜੀ।
ਲਓ, ਹੁਣ ਆਪਾਂ ਸਾਰਾ ਨਹੀਂ ਖੋਲਦੇ, ਇੰਨਾ ਦਿਖਾਉਣੀ ਤੁਹਾਨੂੰ ਮੈਂ। ਬਾਰਡਰ ਦੇਖ ਲਓ, ਕਲਰ ਉਠਾ ਦੇਖ ਲਓ, ਚਾਰਕੋਲ ਬਲੈਕ, ਹਾਂਜੀ, ਗ੍ਰੇ, ਡਾਰਕ ਗ੍ਰੇ, ਹਾਂ, ਸੁਰਮਈ ਗ੍ਰੇ ਜਿਹਾ ਨਹੀਂ ਹੁੰਦਾ ਡਾਰਕ ਵਾਲਾ, ਉਹ ਵਾਲਾ, ਠੀਕ ਹੈ ਜੀ।
ਹਾਂਜੀ।
ਤੇ ਇਸ ਚੀਜ਼ ਦਾ ਵਹਿਮ ਨਹੀਂ ਕਰਨਾ ਵੀ ਇਹ ਆਰਟੈਕਸ ਹੈ, ਰਾਮਟੈਕਸ ਹੈ। ਤੁਸੀਂ ਸਾਡੇ ਤੇ ਯਕੀਨ ਕਰਕੇ ਚੀਜ਼ ਮੰਗਾ ਲਿਓ, ਕੰਪੀਟੀਸ਼ਨ 'ਚ ਹੀ ਚੀਜ਼ ਆਊਗੀ ਤੁਹਾਡੇ ਕੋਲੇ, ਠੀਕ ਹੈ। ਆ ਰਿਹਾ ਤੁਹਾਡਾ ਸ਼ਾਲ, ਸੌਰੀ ਦੁਪੱਟਾ, ਇਹ ਚੱਕੋ।
ਦੁਪੱਟਾ।
ਲਓ ਜੀ, ਅਗਲਾ ਡਿਜ਼ਾਈਨ, ਅਗਲਾ print and design navy blue ਦੇ ਉੱਤੇ ਹੈ। ਆ ਲਓ, ਬਾਕੀ ਤਾਂ ਉਵੇਂ ਹੀ ਫੁੱਲਾਂ ਦੇ ਉੱਤੇ ਆ ਦੇਖੋ ਵਰਕ, ਠੀਕ ਹੈ, ਸਾਰੇ ਫੁੱਲਾਂ ਦੇ ਉੱਤੇ ਤੁਹਾਨੂੰ ਵਰਕ ਮਿਲੂਗਾ, ਹੈਂਡ ਵਰਕ ਦਾ ਟੱਚ। ਫਿਰ ਤੁਹਾਨੂੰ ਮਿਲ ਰਿਹਾ ਇਹ ਘੇਰਾ, ਘੇਰੇ ਦੇ ਉੱਤੇ ਵੀ ਤੁਹਾਨੂੰ ਹੈਂਡ ਵਰਕ ਮਿਲ ਰਿਹਾ। ਫੈਬਰਿਕ ਬਹੁਤ ਹੀ ਏ ਕਲਾਸ ਆਉਣ ਵਾਲਾ ਤੁਹਾਡੇ ਕੋਲੇ, ਤੇ ਆਰਾਮ ਨਾਲ ਤੁਸੀਂ ਬਿਨਾਂ ਲਾਈਨਿੰਗ ਤੋਂ ਬਣਾ ਲਿਓ। ਤੇ ਇਹ ਆ ਗਈ ਨੇਵੀ ਬਲੂ ਬਾਟਮ, ਤੇ ਇਹ ਆ ਗਿਆ ਜੀ ਤੁਹਾਡਾ
ਬਾਹਾਂ ਦਾ ਪ੍ਰਿੰਟ।
ਬਾਹਾਂ ਦਾ, ਠੀਕ ਹੈ ਜੀ। ਇਹ ਹੋ ਗਿਆ ਤੁਹਾਡਾ 6 ਮੀਟਰ ਦਾ ਸੂਟ। ਦੁਪੱਟਾ ਚਨੌਨ ਦਾ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। 8 ਸੂਟਾਂ ਦੀ ਕੈਟਾਲੌਗ ਹੈ ਜੀ ਇਹ।
ਹਾਂਜੀ।
ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਆਉਣੀ ਬਣ ਕੇ। ਲਓ, ਇਹ ਆ ਗਿਆ ਜੀ ਤੁਹਾਡਾ ਦੁਪੱਟਾ। ਆ ਲਓ ਦੇਖੋ, ਚਨੌਨ ਦਾ ਦੁਪੱਟਾ ਖੁੱਲਾ ਡੁੱਲਾ, ਪੇਸਟਿੰਗ ਹੋਈ ਵੀ ਹੈ, ਲੇਸ ਨਹੀਂ ਲੱਗੀ ਹੋਈ।
95 ਚ।
2595 ਚ ਤੁਹਾਡੇ ਘਰ ਆ ਜਾਊਗਾ। ਨੈਕਸਟ ਇਹਦੇ ਵਿੱਚ ਕਲਰ ਮਿਲੂਗਾ ਤੁਹਾਨੂੰ ਬਲੈਕ, ਉਹ ਸੀਗਾ ਨੇਵੀ ਬਲੂ, ਇਹ ਮਿਲੂਗਾ ਬਲੈਕ, ਠੀਕ ਹੈ ਜੀ।
ਬਲੈਕ। ਬਲੈਕ।
ਬਾਕੀ ਦੇਖੋ ਕਿਵੇਂ ਲਿਸ਼ਕਾ ਮਾਰਦਾ ਸੂਟ, ਬਹੁਤ ਹੀ ਸੋਹਣਾ ਲੱਗ ਰਿਹਾ ਸੂਟ, ਖਿੜਵੀਂ ਲੁੱਕ ਦਾ, ਪੂਰੀ ਖਿੜਵੀਂ ਲੁੱਕ ਦਾ ਸੂਟ ਹੈ। ਲਓ ਜੀ, ਅਗਲਾ ਆ ਗਿਆ ਇਹ ਵਾਲਾ
ਮਸਟਰਡ।
ਮਸਟਰਡ ਜਿਹਾ, ਗ੍ਰੀਨਿਸ਼ ਮਸਟਰਡ ਹੁੰਦਾ ਨਾ ਥੋੜਾ ਜਿਹਾ, ਉਹ ਵਾਲਾ। ਫੈਬਰਿਕ ਸੱਚਮੁੱਚ ਹੀ ਮਖਮਲ ਹੈ, ਜਿਵੇਂ ਦਾ ਨਾਂ ਹੈ ਨਾ ਫਰਮ ਨੇ ਕੱਢਿਆ, ਉਵੇਂ ਦੀ ਚੀਜ਼ ਹੈ। ਬਹੁਤ ਹੀ ਪਿਆਰਾ ਵੈਲਵਟ ਤੇ ਪੂਰਾ ਹੈਂਡ ਵਰਕ ਨਾਲ ਫਿਨਿਸ਼ ਕੀਤਾ ਹੋਇਆ, ਬਹੁਤ ਸੋਹਣਾ ਸੂਟ ਰੈਡੀ ਕੀਤਾ ਹੈ, ਠੀਕ ਹੈ ਜੀ। ਆ ਲਓ, ਤੇ ਇਹ ਤੁਹਾਨੂੰ ਮਿਲ ਰਿਹਾ ਜੀ 6 ਮੀਟਰ ਦਾ ਇਹ ਮਿਲੂਗਾ, ਸਾਰੇ 6 ਮੀਟਰ 'ਚ ਹੀ ਮਿਲਣੇ ਆ ਤੁਹਾਨੂੰ ਇਹ ਵਾਲੇ ਸੂਟ। ਹੁਣ ਤੁਹਾਨੂੰ ਦਿਖਾਉਣੀ ਆ ਮੈਂ ਇਹਦਾ ਦੁਪੱਟਾ। ਆਹ ਲੁੱਕ ਆਊਗੀ ਸੂਟ ਦੀ, ਤੇ ਚਨੌਨ ਦਾ ਪੂਰਾ ਐਨ ਲਸ਼ ਲਸ਼ ਕਰਦਾ ਦੁਪੱਟਾ ਆਊਗਾ ਤੁਹਾਡੇ ਕੋਲ। ਆਹ ਲਓ, ਆਹ ਤੁਹਾਨੂੰ ਦੁਪੱਟਾ ਮਿਲੂਗਾ ਬਹੁਤ ਪਿਆਰਾ ਜਿਹਾ। ਤੇ ਪ੍ਰਾਈਸ ਕੀ ਹੈ ਸੂਟ ਦਾ? ਸਿਰਫ 2595, ਵਿੱਚ ਹੀ ਸ਼ਿਪਿੰਗ ਹੈ।
2595।
ਲਓ ਜੀ, ਸੇਮ ਦਾ ਦੂਸਰਾ ਕਲਰ, ਮੋਰ ਪੰਖੀ, ਹਾਂ ਮੋਰ ਪੰਖੀ ਕਲਰ ਹੈ, ਠੀਕ ਹੈ ਜੀ।
ਸੇਮ ਦਾ ਕਲਰ। ਮੋਰ ਪੰਖੀ।
ਆ ਲਓ, ਫਿਰੋਜ਼ੀ ਮੋਰ ਪੰਖੀ ਜਿਹਾ, ਬਹੁਤ ਸੋਹਣਾ ਸੂਟ ਹੈ। ਲਓ ਜੀ, ਅਗਲਾ
Next design wine.
ਹਾਂ, ਵਾਈਨ ਕਲਰ। ਆ ਲਓ, ਆ ਲਓ, ਇਹ ਵਾਲਾ ਪ੍ਰਿੰਟ ਆਊਗਾ ਭਰਵੀਂ ਲੁੱਕ ਦਾ। ਫਲਾਵਰ ਪ੍ਰਿੰਟ ਬਹੁਤ ਸੋਹਣਾ ਲੱਗ ਰਿਹਾ ਤੇ ਬਹੁਤ ਸੋਹਣਾ ਇਹਦੇ ਉੱਤੇ ਵਰਕ ਨਾਲ ਭਰੇ ਫੁੱਲ। ਠੀਕ ਹੈ ਜੀ। ਤੇ ਇਹ ਆ ਗਈ ਇਹਦੀ ਬਾਟਮ ਵਾਈਨ ਕਲਰ ਦੀ, ਬੈਕ ਬਾਹਾਂ ਆ ਗਈਆਂ ਤੇ ਨਾਲ ਤੁਹਾਨੂੰ ਸ਼ਾਲ ਖੋਲ ਕੇ ਦਿਖਾਉਣੀ ਹਾਂ ਮੈਂ ਇਹਦਾ। ਸੌਰੀ, ਸ਼ਾਲ ਬਾਰ-ਬਾਰ, ਪਹਿਲਾਂ ਤੁਹਾਨੂੰ ਸ਼ਾਲ ਵਾਲੇ ਸੂਟ ਦਿਖਾਏ ਤਾਂ ਸ਼ਾਲ ਹੀ ਆਈ ਜਾਂਦਾ ਬਾਰ-ਬਾਰ। ਦੁਪੱਟਾ ਲਓ ਜੀ, ਆ ਲਓ, ਇਹ ਤੁਹਾਨੂੰ ਮਿਲੂਗਾ ਦੁਪੱਟਾ। ਠੀਕ ਹੈ ਜੀ। ਲਓ, ਇੱਕ ਕਲਰ ਤੁਹਾਨੂੰ ਇਹ 'ਚ ਫਾਲਸਾ ਜਿਹਾ ਮਿਲੂਗਾ ਸੇਮ ਦਾ, ਉਹ ਵਾਈਨ ਸੀਗਾ, ਇਹ ਫਾਲਸਾ ਜਾਮਨੀ ਜਿਹਾ ਕਲਰ ਹੁੰਦਾ ਜਿਹੜਾ ਉਹ ਵਾਲਾ। ਮੈਸੇਜ ਫਾਈਨਲ ਪਾਉਣਾ ਹਮੇਸ਼ਾ ਹੀ। ਲਓ ਜੀ, ਆਹ ਜਾਮਣੀ ਜਿਹਾ ਕਲਰ ਤੁਹਾਨੂੰ ਮਿਲੂਗਾ ਸਲਵਾਰ ਦਾ। ਠੀਕ ਹੈ, ਇਹ ਸੀ ਆਪਣੀ ਵੈਲਵਟ। ਤੇ ਹੁਣ ਤੁਹਾਨੂੰ ਦੇਣੇ ਆ ਪ੍ਰਿੰਟਡ ਪਸ਼ਮੀਨਾ। ਪ੍ਰਿੰਟਡ ਪਸ਼ਮੀਨਾ ਦਿੰਨੇ ਆ, ਕੋਈ ਲੋਈ ਨਹੀਂ ਆਉਣੀ, ਕੋਈ ਕੁਛ ਨਹੀਂ ਹੋਣਾ, ਕੋਈ ਰੰਗ ਨਹੀਂ ਖਰਾਬ ਹੋਣਾ, ਪੂਰਾ ਐਨ ਗਰੰਟੀ ਵਾਲਾ ਫੈਬਰਿਕ ਦਵਾਂਗੇ ਤੁਹਾਨੂੰ। ਠੀਕ ਹੈ, ਬਹੁਤ ਸੋਹਣਾ। ਤੇ ਆਹ ਤੁਹਾਨੂੰ ਮਿਲੂ ਇਹਦੇ ਤੇ, ਉਹ ਮਿਲੂਗੀ ਸਲਵਾਰ, ਤੇ ਇਹ ਤੁਹਾਨੂੰ ਮਿਲੂਗਾ ਬਹੁਤ ਸੋਹਣੇ ਖਿੜਮੀ ਲੁੱਕ ਦਾ, ਇੱਕਦਮ ਖਿੜਮੀ ਲੁੱਕ ਦਾ ਸ਼ਰਟ। ਠੀਕ ਹੈ ਜੀ। ਏ ਕਲਾਸ ਫੈਬਰਿਕ ਆਊਗਾ, ਬਿਨਾਂ ਲਾਈਨਿੰਗ ਤੋਂ ਸਵਾ ਲਿਓ, ਲਾਈਨਿੰਗ ਲਵਾਉਣੀ ਹੋਈ ਤੁਹਾਡੀ ਇੱਛਾ ਹੈ। ਤੇ ਇਹ ਤੁਹਾਨੂੰ ਮਿਲ ਰਿਹਾ ਜੀ ਸੂਟ 850 'ਚ।
850 ਚ।
ਠੀਕ ਹੈ ਜੀ। ਲਓ ਜੀ, ਅਗਲਾ ਕਲਰ ਜਿਹੜਾ ਉਹੀ ਵਾਲਾ ਕਲਰ ਹੈ ਇਹ, ਜਿਹੜੇ ਕਲਰ ਦੇ ਪੈਸੇ ਤੇ ਸੂਟ ਫ੍ਰੀ।
ਕਲਰ ਵੀ ਬਹੁਤ ਸੋਹਣਾ।
ਓ ਮਾਈ ਗਾਡ, ਸੂਟ ਨੇ ਤਾਂ ਖਿੜ ਹੀ ਬਹੁਤ ਜਾਣਾ ਪਾ ਕੇ। ਓਹੋ, ਬਹੁਤ ਹੀ ਪਿਆਰਾ ਲੱਗ ਰਿਹਾ, ਐਨ ਖਿੜਿਆ ਪਿਆ ਪ੍ਰਿੰਟ, ਦੁਪਹਿਰ ਖਿੜੀ ਵਾਂਗੂ। ਠੀਕ ਹੈ, 850 'ਚ ਤੁਹਾਡੇ ਘਰ ਆ ਜਾਣੇ।
ਯਾਰ
ਲਓ ਜੀ, ਅਗਲਾ ਆ ਗਿਆ,
ਥਰਡ ਕਲਰ ਮਹਿੰਦੀ।
ਹਾਂ, ਮਹਿੰਦੀ ਤੋਂ ਵੀ ਸੋਹਣਾ ਹੈ, ਗ੍ਰੀਨ ਜਿਹਾ ਹੈ। ਮਹਿੰਦੀ ਹੋਰ ਟਾਈਪ ਦੀ ਹੁੰਦੀ ਹੈ, ਇਹ ਗ੍ਰੀਨ ਗ੍ਰੀਨ ਜਿਹਾ ਹੈ, ਬਹੁਤ ਹੀ ਪਿਆਰਾ। ਲਓ ਦੇਖੋ, ਪ੍ਰਿੰਟ ਦੇਖੋ ਕਿੰਨੇ ਸੋਹਣੇ ਹੈ। ਠੀਕ ਹੈ, ਲਓ ਅਗਲਾ ਡਿਜ਼ਾਈਨ ਸ਼ੁਰੂ ਹੋ ਗਿਆ। ਇਹ ਆ ਗਈ ਜੀ ਤੁਹਾਡੀ ਨੈਗੇਟਿਵ ਪ੍ਰਿੰਟ ਦੀ ਬਾਟਮ, ਤੇ ਇਹ ਆ ਗਿਆ ਜੀ ਤੁਹਾਡਾ ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਦਾ ਸ਼ਰਟ।
ਸ਼ਰਟ।
ਕਹਿਣ ਨੂੰ ਫੁੱਲ ਵੱਡੇ ਨੇ, ਪਰ ਕਿਉਂਕਿ ਕਲਰ ਬਹੁਤਾ ਜ਼ਿਆਦਾ ਤਿੱਖਾ ਕੋਈ ਵੀ ਨਹੀਂਗਾ, ਇਸ ਕਰਕੇ ਸੋਹਣਾ ਲੱਗ ਰਿਹਾ ਬਹੁਤ ਸੂਟ। ਜੇ ਤੁਸੀਂ ਵੱਡੇ ਫੁੱਲ ਪਾਉਣ ਦੇ ਸ਼ੌਕੀਨ ਹੋ ਤੇ ਸਿਰਫ ਇਸ ਲਈ ਨਹੀਂ ਪਾਉਂਦੇ ਕਿ ਹੁਣ ਤਿੱਖਾ ਲੱਗਦਾ ਹੈ, ਬਹੁਤ ਪਰਫੈਕਟ ਹੈ। ਲਓ ਜੀ, ਲਾਜਵਰੀ ਬਲੂ ਹੈ ਨਾ, ਇਹ ਲਾਜਵਰੀ ਬਲੂ ਕਲਰ ਹੈ, ਬਹੁਤ ਸੋਹਣਾ। ਲਓ ਤੇ ਲੁੱਕ ਦੇਖੋ ਸੂਟ ਦੀ, ਮੈਂ ਕਹਿੰਦੀ ਹਾਂ ਸੂਟ ਨਾ ਬਿਲਕੁਲ ਹੀ ਜਗਦਾ ਹੈ।
ਨਵਾਂ ਕਲਰ, ਬਿਲਕੁਲ ਹੀ ਸੋਚਣ ਦਾ ਪੁਆਇੰਟ ਹੀ ਹੈ ਨਹੀਂ। 850 ਚ ਤੁਹਾਡੇ ਘਰ ਆ ਜਾਊਗਾ ਸੂਟ। ਲਓ ਜੀ, ਅਗਲਾ ਇਹਦੇ ਚ ਕਲਰ ਮਿਲੂਗਾ ਤੁਹਾਨੂੰ ਇਹ ਵਾਲਾ। ਹੁਣ ਕਿਹੜਾ ਹੈ? ਵਾਈਨ ਫੈਮਿਲੀ ਜੀ ਹੈ।
ਅਨੀਅਨ, ਡਾਰਕ ਅਨੀਅਨ।
ਲਓ ਬਸ ਆਹ ਲੈ ਲਓ ਬਸ, ਜਿਹੜਾ ਵੀ ਹੈ, ਠੀਕ ਹੈ।
ਹਾਂ।
ਲੁੱਕ ਤੁਹਾਡੀ ਬਹੁਤ ਪਿਆਰੀ ਆਊਗੀ ਬਣ ਕੇ, ਸੂਟ ਬਹੁਤ ਸੋਹਣਾ ਲੱਗਣ ਵਾਲਾ ਹੈ। ਪ੍ਰਾਈਸ ਕੁਛ ਵੀ ਨਹੀਂ, ਕੋਈ ਲੋਈ ਨਹੀਂ, ਕੋਈ ਕੁਛ ਨਹੀਂ, ਠੀਕ ਹੈ। ਲਓ ਜੀ, ਅਗਲਾ ਆ ਗਿਆ ਇਹ ਵਾਲਾ।
ਡਸਟੀ ਮੋਵਿਸ਼ ਜਿਹਾ।
ਹਾਂ, ਡਸਟੀ ਮੋਵਿਸ਼ ਜਿਹਾ ਸੂਟ ਹੈ। ਆ ਲਓ। ਲਓ ਜੀ, ਇਹ ਤੁਹਾਨੂੰ ਮਿਲਣਾ ਹੈ ਵੈਰੀ ਸਮਾਰਟ। ਚੈੱਕ ਬਾਟਮ ਦੇ ਉੱਤੇ ਹੈ ਤੇ ਚੈੱਕ ਪ੍ਰਿੰਟ ਹੈਗਾ ਸ਼ਰਟ ਦੇ ਤੇ ਨਾਲ। ਆਹ ਬਿਲਕੁਲ ਹੀ ਤੁਸੀਂ ਨਾ ਹੱਥ ਲਾ ਕੇ ਦੇਖੋਗੇ ਵੀ ਇਹ ਵਰਕ ਤਾਂ ਨਹੀਂ, ਇਸ ਤਰੀਕੇ ਨਾਲ ਇਹ ਤੇ ਫੁੱਲ ਬਣੇ ਹੋਏ ਨੇ। ਤੇ ਫੈਬਰਿਕ ਦਾ ਤਾਂ ਤੁਸੀਂ ਬਿਲਕੁਲ ਹੀ ਨਿਸ਼ਚਿੰਤ ਰਹਿਣਾ। ਇਹ ਕਲਾਸ ਆਈਟਮ ਆਉਣੀ ਹੈ ਤੁਹਾਡੇ ਕੋਲ ਸਿਰਫ 850 ਚ। ਅੱਖਾਂ ਬੰਦ ਕਰਕੇ ਤੁਸੀਂ ਸਾਡੇ ਤੇ ਯਕੀਨ ਕਰ ਲਿਓ, ਇੰਨੀ ਪਿਆਰੀ ਆਈਟਮ ਤੁਹਾਡੇ ਕੋਲ ਪਹੁੰਚੂਗੀ। ਠੀਕ ਹੈ ਜੀ, ਆ ਲਓ, ਆ ਗਿਆ ਜੀ ਇਹਦਾ ਕਲਰ। ਠੀਕ ਹੈ, ਬਹੁਤ ਸੋਹਣਾ ਕਲਰ ਆਇਆ ਹੈ, ਵੈਰੀ ਸਮਾਰਟ ਸੂਟ ਹੈ, ਪੜ੍ਹਿਆ ਲਿਖਿਆ। ਲਓ ਜੀ, ਇੱਕ ਕਲਰ ਤੁਹਾਨੂੰ ਇਹਦੇ 'ਚ ਇਹ ਮਿਲੂਗਾ। ਕਲਰ ਕਿਹੜਾ ਇਹ ਦੇਖ ਲਓ ਹੁਣ ਤੁਸੀਂ।
ਬਿਲਕੁਲ ਠੀਕ ਆ ਜੀ।
ਹਾਂ, ਬਿਲਕੁਲ ਸਹੀ ਦੇਖ ਰਹੇ ਹੋ ਤੁਸੀਂ। ਠੀਕ ਹੈ, ਲੁੱਕ ਬਹੁਤ ਸੋਹਣੀ ਆਉਣ ਵਾਲੀ ਹੈ ਇਹਦੀ ਬਣ ਕੇ, ਕਿਉਂਕਿ ਚੈੱਕ ਦੇ ਵਿੱਚ ਜਿਹੜੇ ਫਲਾਵਰ ਦਿਖਦੇ ਆ ਨਾ, ਬਹੁਤ ਸੋਹਣੀ ਲੁੱਕ ਦੇ ਰਹੀ ਹੈ ਸੂਟ ਨੂੰ। ਲਓ, ਅਗਲਾ ਪ੍ਰਿੰਟ ਸ਼ੁਰੂ ਹੁੰਦਾ ਹੈ ਹੁਣ। ਲਓ ਜੀ, ਹੈਗੀ ਤਾਂ ਇਹ ਬਲੂ ਫੈਮਿਲੀ ਜੀ ਹੋਈ ਹੈ, ਪਰ ਨਵੀਂ ਜਿਹੀ ਲੁੱਕ ਦੇ ਰਹੀ ਹੈ ਇਹ, ਹੈਨਾ?
ਨੈਗੇਟਿਵ ਪ੍ਰਿੰਟ।
ਹਾਂ, ਨੈਗੇਟਿਵ ਪ੍ਰਿੰਟਿੰਗ ਹੋਈ ਵੀ ਹੈ, ਸਰਮਈ ਬਲੂ ਟਾਈਪ ਜੀ ਲੁੱਕ ਦੇ ਰਹੀ ਹੈ। ਤੇ ਆਹ ਤੁਹਾਨੂੰ ਇੱਥੇ ਮਿਲਣਾ ਹੈ। ਤਿੱਖਾ ਨਹੀਂ ਹੈ ਸੂਟ, ਜੇ ਤੁਹਾਨੂੰ ਤਿੱਖਾ ਦਿਖ ਰਿਹਾ ਤਾਂ ਦੱਸ ਦਿੰਨੀ ਹੈ, ਬੈਲੈਂਸ ਜਿਹਾ ਸੂਟ ਹੈ, ਬਹੁਤ ਤਿੱਖਾ ਤਿੱਖਾ ਨਹੀਂ ਹੈ। ਠੀਕ ਹੈ, ਬਹੁਤ ਸੋਹਣਾ ਸੂਟ ਹੈ। ਲਓ ਜੀ, ਅਗਲਾ ਕਲਰ ਇਹ ਆ ਗਿਆ। ਇਹ ਪੂਰਾ ਸੈੱਟ ਹੀ ਤਿੱਖਾ ਨਹੀਂ ਹੈ।
ਹਾਂਜੀ।
ਠੀਕ ਹੈ, ਬਹੁਤ ਬੈਲੈਂਸ ਕੀਤਾ ਹੋਇਆ ਕਲਰ ਕੰਬੀਨੇਸ਼ਨ ਇਸ ਤਰ੍ਹਾਂ ਨਾਲ ਲਾਏ ਹੋਏ ਹੈ। ਮਹਿੰਦੀ ਜੇ ਕਵਾਂਗੇ ਇਹਨੂੰ, ਡਾਰਕ ਹਨਾ?
ਠੀਕ ਆ ਗਿਆ।
ਹਾਂ, ਲਓ, ਹੈ ਤਾਂ ਗ੍ਰੀਨ ਫੈਮਿਲੀ ਜੀ ਹੋਈ ਹੈ, ਪਤਾ ਜਿਹਾ ਨਹੀਂ ਲੱਗਦਾ ਗਾ। ਲਓ ਜੀ, ਇਹ ਆ ਗਿਆ ਜੀ ਅਗਲਾ। ਠੀਕ ਹੈ, ਆ ਗਿਆ ਤੁਹਾਡਾ ਸ਼ਰਟ। ਦੇਖੋ, ਪੂਰਾ ਗੜਮਾ ਫੈਬਰਿਕ, ਏ ਕਲਾਸ, ਕੋਈ ਲੂਈ ਨਹੀਂ, ਕੋਈ ਉਲਾਂਭਾ ਨਹੀਂ ਕਿਸੇ ਕਿਸਮ ਦਾ ਜੀ। ਅਗਲਾ ਦੇਖੋ, ਆ ਲਓ।
ਇਹਦੀ ਬਾਟਮ ਕਿੱਥੇ ਗਈ?
ਤੁਸੀਂ, ਬਹੁਤ ਹੀ ਸੋਹਣਾ ਲੱਗ ਰਿਹਾ, ਬਹੁਤ ਹੀ ਪਿਆਰਾ ਪ੍ਰਿੰਟ, ਪੀਚੀ ਗਾਜਰੀ ਜਿਹਾ ਕਲਰ ਹੈ, ਹੈਨਾ? ਕਦੇ ਗਾਜਰੀ ਜਿਹਾ ਲੱਗਦਾ, ਕਦੇ ਪੀਚ ਜਿਹਾ ਲੱਗਦਾ ਹੈ। ਠੀਕ ਹੈ ਜੀ। ਲਓ ਜੀ, ਅਗਲਾ ਆ ਗਿਆ ਇਹ ਵਾਲਾ। ਨੈਗੇਟਿਵ ਪ੍ਰਿੰਟ ਦੀ ਬਾਟਮ ਆ ਗਈ ਤੇ ਇੱਥੇ ਆ ਗਈ ਤੁਹਾਡੀ ਸ਼ਰਟ। ਲਓ ਜੀ, ਥੋੜ੍ਹਾ ਵੱਧ ਖੋਲ੍ਹਦੀ ਹਾਂ ਤਾਂ ਕਿ ਪ੍ਰਿੰਟ ਅੱਛੀ ਤਰ੍ਹਾਂ ਦਿਖ ਜੇ। ਲਓ ਜੀ, ਆਹ ਤੁਹਾਨੂੰ ਕਾਲੇ ਮਾਲੇ ਦਾ ਪ੍ਰਿੰਟ ਮਿਲਣਾ ਹੈ, ਬਹੁਤ ਹੀ ਸਮਾਰਟ, ਠੀਕ ਹੈ। ਪ੍ਰਿੰਟ ਇੱਕ ਤੋਂ ਇੱਕ ਖੂਬਸੂਰਤ, ਜਿੰਨਾ ਪਿਆਰਾ ਫੈਬਰਿਕ ਹੈ, ਜਿੰਨਾ ਪਿਆਰਾ ਰੇਟ ਹੈ, ਉਨੀ ਸੋਹਣੇ ਇਹਨਾਂ ਦੇ ਪ੍ਰਿੰਟਸ ਨੇ। ਸੋਚਣ ਦਾ ਤਾਂ ਪੁਆਇੰਟ ਹੀ ਹੈ ਨਹੀਂ ਕੋਈ। ਲਓ, ਅਗਲਾ ਆ ਗਿਆ ਇਹ ਵਾਲਾ। ਜਸਟ ਪਿਕ ਚੀਜ਼ਾਂ ਨੇ, 850 ਦੇ ਵਿੱਚ ਸ਼ਿਪਿੰਗ ਵੀ ਅਸੀਂ ਦੇਣੀ ਹੈ, ਠੀਕ ਹੈ ਜੀ। ਲਓ, ਹਾਂ, ਸ਼ਿਪਿੰਗ ਚਾਰਜਸ ਇਹਨਾਂ ਦੇ ਬਹੁਤ ਹੋ ਜਾਂਦੇ, ਹੈਵੀ ਸੂਟ ਨੇ, ਇਹਨਾਂ 'ਚ ਕੱਢਣ ਪਾਉਣ ਨੂੰ ਕੁਛ ਨਹੀਂ, ਬਸ ਸਾਨੂੰ ਕਸਟਮਰਸ ਨੂੰ ਦੇਣੇ ਪੈਂਦੇ ਨੇ, ਕਿਉਂਕਿ ਹੁਣ ਕਸਟਮਰ ਨੇ ਜੇ ਮਹਿੰਗਾ ਸਾਥੋਂ ਲੈਣਾ ਤਾਂ ਸਸਤਾ ਵੀ ਤਾਂ ਸਾਥੋਂ ਹੀ ਲੈਣਾ, ਠੀਕ ਹੈ।
100-100 ਰੁਪਏ ਦੇ ਨਾਲ ਸ਼ਿਪਿੰਗ ਲੱਗ ਜਾਂਦਾ।
ਕੋਸ਼ਿਸ਼ ਕਰਿਆ ਕਰੋ ਇਹ ਜੇ ਸੂਟ ਦੋ ਦੋ ਲਏ ਜਾਣ ਤਾਂ ਸਾਡਾ ਘੱਟੋ ਘੱਟ ਲਿਫਾਫਿਆਂ ਦੇ ਖਰਚੇ ਘੱਟ ਜਾਂਦੇ ਨੇ। ਲਓ ਜੀ, ਆ ਲਓ, ਓ ਮਾਈ ਗॉड, ਬਹੁਤ ਹੀ ਪਿਆਰਾ ਲੱਗ ਰਿਹਾ ਸੂਟ, ਬਹੁਤ ਹੀ ਖੂਬਸੂਰਤ। ਸਕਾਈ ਬਲੂ ਨਹੀਂ ਇਹ, ਹਾਂ, ਇਹਨੂੰ ਸਕਾਈ ਬਲੂ ਨਹੀਂ ਸਮਝਣਾ, ਸਕਾਈ ਬਲੂ ਤੋਂ ਹਟਵਾਂ ਹੈ, ਠੀਕ ਹੈ।
ਹਾਂ, ਡਿਫਰੈਂਟ ਜਿਹਾ ਕਲਰ ਹੀ ਹੈ।
ਬਹੁਤ ਹੀ ਪਿਆਰਾ ਜਿਹਾ। ਲਓ ਜੀ, ਅਗਲਾ ਆ ਗਿਆ ਇਹ ਵਾਲਾ, ਠੀਕ ਹੈ। ਇਹ ਵੀ ਹਟਵਾਂ ਹੀ ਹੈ, ਇਹ ਵੀ ਨਹੀਂ ਪਤਾ ਲੱਗ ਰਿਹਾ ਵੀ ਕਿਹੜਾ ਹੈ। ਬਹੁਤ ਪਿਆਰੀ ਜੀ ਕਲੈਕਸ਼ਨ, ਮਿੰਟੋ ਮਿੰਟ ਹੀ ਫਾਈਨਲ ਕਰਨਾ ਹੈ। 2.5-2.5 ਮੀਟਰ ਦਾ ਕੱਟ ਮਿਲਣਾ ਤੁਹਾਨੂੰ, ਕੋਈ ਲੂਈ ਨਹੀਂ, ਕੋਈ ਕੁਛ ਨਹੀਂ, ਗਰੰਟੀ ਹੈ ਵੀ ਕੋਈ ਲੂਈ ਨਹੀਂ ਆਊਗੀ, ਜਿਵੇਂ ਪਾ ਕੇ ਸੌਂ ਜਾਓ, ਮਸ਼ੀਨਾਂ 'ਚ ਧੋਈ ਜਾਓ, ਜਿਵੇਂ ਮਰਜ਼ੀ ਤੁਸੀਂ, ਠੀਕ ਹੈ। ਲਓ, ਅਗਲਾ ਆ ਗਿਆ ਇਹ ਵਾਲਾ। ਲਓ ਜੀ, ਇਹ ਆ ਗਈ ਜੀ ਤੁਹਾਡੀ ਸ਼ਰਟ ਤੇ ਇਹ ਆ ਗਿਆ ਤੁਹਾਡਾ ਬਾਟਮ। ਲਓ ਜੀ, ਕਲਰ ਦੇਖੋ, ਬਿਊਟੀਫੁਲ। ਜਸਟ ਪਿਕ ਨਹੀਂ, ਮਸਟ ਪਿਕ ਹੋ ਗਏ ਤਾਂ ਅੱਜ, ਬਹੁਤ ਸੋਹਣੀ। ਲਓ ਜੀ, ਅਗਲਾ ਡਿਜ਼ਾਈਨ ਜਿਹੜਾ ਖੋਲਦੀ ਹਾਂ ਉਸ ਤੋਂ ਹੋਰ ਜ਼ਿਆਦਾ ਸੋਹਣਾ ਹੋ ਜਾਂਦਾ ਹੈ। ਲਓ, ਇਹ ਆ ਗਈ ਜੀ ਤੁਹਾਡੀ ਬਾਟਮ ਤੇ ਇਹ ਆ ਗਿਆ ਤੁਹਾਡਾ ਸ਼ਰਟ ਪੀਸ। ਲਓ, ਕਿੰਨਾ ਸੋਹਣਾ ਲੱਗ ਰਿਹਾ ਸੂਟ, ਬਹੁਤ ਹੀ ਪਿਆਰਾ। ਚੈੱਕ ਦੇ ਉੱਤੇ ਫਲਾਵਰ ਪ੍ਰਿੰਟ, ਬਹੁਤ ਸੋਹਣੀ ਲੁੱਕ ਦੇ ਰਿਹਾ ਸੂਟ ਨੂੰ। ਇੱਕ ਕਲਰ ਤੁਹਾਨੂੰ ਇਹਦੇ 'ਚ ਇਹ ਮਿਲੂਗਾ। ਲਓ, ਲੋਕੀ ਕਲਰ ਵੀ ਬਹੁਤ ਸੋਹਣੇ ਸੋਹਣੇ ਨੇ ਸਾਰੇ। ਲਓ ਦੇਖੋ, ਸਰਦਾਰੀ ਚੀਜ਼ਾਂ ਡਿਊਟੀ ਤੇ ਆਫਿਸ ਵੀਅਰ ਲਈ ਤਾਂ ਮੈਨੂੰ ਲੱਗਦਾ ਬਹੁਤ ਹੀ ਜ਼ਿਆਦਾ ਪਿਆਰੇ ਨੇ, ਕਿਉਂਕਿ ਸਮਾਰਟ ਜਿਹੇ ਸੂਟ ਨੇ ਬਹੁਤ ਜ਼ਿਆਦਾ, ਠੀਕ ਹੈ। ਡਿਜ਼ਾਈਨਰ ਵੀ ਹੈ। ਆ ਲਓ, ਆ ਲਓ, ਇਹ ਆ ਗਿਆ ਅਗਲਾ ਸੂਟ, ਕਲਰ ਅਗਲਾ ਆ ਗਿਆ। ਲਓ ਜੀ, ਠੀਕ ਹੈ। 5 ਮੀਟਰ ਫੈਬਰਿਕ ਆਉਣਾ ਤੁਹਾਡੇ ਕੋਲੇ 850 ਚ। ਲਓ ਜੀ, ਇੱਕ ਹੋਰ, ਓ ਮਾਈ ਗੋਡ, ਕਿੰਨਾ ਸੋਹਣਾ ਲੱਗ ਰਿਹਾ ਸੂਟ। ਇਹ ਦੇਖਿਓ, ਇਹਦੇ ਉੱਤੇ ਕੀ ਸੰਗਲੀਆਂ ਜਿਹੀਆਂ ਬਣੀਆਂ, ਪ੍ਰਿੰਟ ਇਸ ਤਰ੍ਹਾਂ ਨਾਲ ਬਣਿਆ ਹੋਇਆ ਇਹਦੇ ਤੇ, ਹੈਨਾ, ਬਹੁਤ ਹੀ ਪਿਆਰਾ ਜਿਹਾ।
ਪ੍ਰਿੰਟਿੰਗ, ਹਾਂ।
ਤੇ ਆ ਇਹਦੀ ਆ ਗਈ ਨੈਗੇਟਿਵ ਪ੍ਰਿੰਟ ਦੀ ਬਾਟਮ, ਠੀਕ ਹੈ ਜੀ।
ਅਗਲਾ ਆ ਗਿਆ ਇਹ ਵਾਲਾ, ਠੀਕ ਹੈ। ਅਗਲਾ ਆ ਗਿਆ Last and beautiful blue family, ਠੀਕ ਹੈ।
last.
ਬਲੂ ਗ੍ਰੇ ਜਿਹਾ, ਸਰਮਈ ਬਲੂ ਨਹੀਂ ਹੁੰਦਾ, ਉਹ ਵਾਲਾ ਬਲੂ ਜਿਹਾ ਕਲਰ ਹੈ। ਤੇ ਲਓ ਜੀ, ਆਹ ਆ ਗਈ ਇਹਦੀ ਸ਼ਰਟ, ਬਿਲਕੁਲ ਹੀ ਹਟਵਾਂ ਜਿਹਾ। 850 ਚ ਸੂਟ ਤੁਹਾਡੇ ਘਰ ਆ ਜਾਊਗਾ, ਦੁਪੱਟੇ ਤੋਂ ਬਿਨਾਂ ਹੋਊਗਾ। ਦੁਪੱਟਾ ਲੈਣਾ ਸਾਡੇ ਤੋਂ, ਅਸੀਂ ਜ਼ਰੂਰ ਨਾਲ ਭੇਜ ਦਾਂਗੇ। ਆਪਣਾ ਤੁਸੀਂ ਘਰੋਂ ਕੱਢਣਾ ਹੈ, ਉਹ ਹੋਰ ਵੀ ਵਧੀਆ ਗੱਲ ਹੈ। ਤੇ ਲਓ ਜੀ, ਇਹ ਸੀ ਸਾਡੀ ਅੱਜ ਦੀ ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ, ਜਿਹਨੂੰ ਤੁਸੀਂ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ, ਕਮੈਂਟ ਕਰਕੇ ਦੱਸਣਾ ਹੈ ਵੀ ਕਲੈਕਸ਼ਨ ਕਿੱਦਾਂ ਦੀ ਹੈ, ਠੀਕ ਹੈ ਜੀ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਮਿਲਾਂਗੇ ਅਗਲੀ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਲੈ ਕੇ।